आप देख ਰਹੇ ਹੋ Daily Public Live।
ਸੂਬੇ 'ਚ ਵਗ ਰਹੇ ਨਸ਼ੇ ਦੇ ਛੇਵੇਂ ਦਰਿਆ ਨੂੰ ਠੱਲ੍ਹ ਪਾਉਣ ਦੇ ਲਈ ਸੂਬਾ ਸਰਕਾਰ ਵੱਲੋਂ ਇੱਕ ਮੁਹਿੰਮ ਵਿੱਢੀ ਗਈ ਹੈ, ਜਿਸ ਨੂੰ ਨਾਮ ਦਿੱਤਾ ਗਿਆ ਹੈ ਯੁੱਧ ਨਸ਼ਾ ਵਿਰੁੱਧ, ਅਤੇ ਇਸ ਦੇ ਚੱਲਦੇ ਪੰਜਾਬ ਪੁਲਿਸ ਵੱਲੋਂ ਨਸ਼ੇ ਦੇ ਸੌਦਾਗਰਾਂ ਤੇ ਨਕੇਲ ਕੱਸੀ ਜਾ ਰਹੀ ਹੈ ਅਤੇ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਹਨ ਅਤੇ ਨਸ਼ਾ ਸੌਦਾਗਰਾਂ ਨੂੰ ਸਲਾਖਾਂ ਦੇ ਪਿੱਛੇ ਧੱਕਿਆ ਜਾ ਰਿਹਾ ਹੈ। ਦੱਸਦੇ ਚੱਲੀਏ ਕਿ ਪਿਛਲੇ 2 ਮਹੀਨਿਆਂ 'ਚ ਪੁਲਿਸ ਵੱਲੋਂ ਵੱਡੇ ਪੱਧਰ ਤੇ ਨਸ਼ਾ ਬਰਾਮਦ ਕੀਤਾ ਗਿਆ ਹੈ ਅਤੇ ਨਸ਼ੇ ਦੇ ਸੌਦਾਗਰਾਂ ਨੂੰ ਕਾਬੂ ਕੀਤਾ ਹੈ। ਅਤੇ ਹੁਣ ਇਹਨਾਂ ਨਸ਼ਾ ਤਸਕਰਾਂ ਵੱਲੋਂ ਬਣਾਈ ਗਈ ਜਾਇਦਾਦ ਜ਼ਬਤ ਕਰ ਉਸ ਨੂੰ ਤੋੜਿਆ ਜਾ ਰਿਹਾ ਹੈ। ਅਤੇ ਅਜਿਹਾ ਹੀ ਕੁਝ ਅੱਜ ਪਠਾਨਕੋਟ ਦੀਆਂ ਵੱਖ-ਵੱਖ ਥਾਵਾਂ ਤੇ ਵੇਖਣ ਨੂੰ ਮਿਲਿਆ, ਜਿੱਥੇ ਨਸ਼ੇ ਦੇ ਕਾਰੋਬਾਰ 'ਚ ਸੰਲਿਪਤ ਦੋ ਸੌਦਾਗਰਾਂ ਦੀ ਇਮਾਰਤਾਂ ਨੂੰ ਪੁਲਿਸ ਦੀ ਟੀਮ ਵੱਲੋਂ ਮੈਜਿਸਟਰੇਟ ਦੀ ਅਗਵਾਈ ਹੇਠ ਤੋੜਿਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਸਪੀ ਪਠਾਨਕੋਟ ਨੇ ਦੱਸਿਆ ਕਿ ਇਹਨਾਂ ਲੋਕਾਂ ਦੇ ਖਿਲਾਫ ਨਾਰਕੋਟਿਕਸ ਦੇ ਕਾਫੀ ਮਾਮਲੇ ਚੱਲਦੇ ਹਨ ਅਤੇ ਇਹ ਸੀਨਾ ਜ਼ੋਰ ਵੀ ਸਨ ਅਤੇ ਨਜਾਇਜ਼ ਉਸਾਰੀ ਵੀ ਕੀਤੀ ਗਈ ਸੀ। ਨਗਰ ਨਿਗਮ ਵੱਲੋਂ ਇਹਨਾਂ ਦੇ ਘਰ ਤੋੜੇ ਗਏ ਹਨ।
ਡਿਪਟੀ ਕਮਿਸ਼ਨਰ ਪਠਾਨਕੋਟ ਦੇ ਆਫਿਸ ਵੱਲੋਂ ਇੱਕ ਡੈਮੋਲੀਸ਼ਨ ਆਰਡਰ ਪ੍ਰਾਪਤ ਹੋਏ ਸੀਗੇ। ਉਹ ਡੈਮੋਲੀਸ਼ਨ ਆਰਡਰ ਜਦੋਂ ਸਾਡੇ ਕੋਲ ਆਉਂਦੇ ਆ, ਅਸੀਂ ਉਸ ਵਿਅਕਤੀ ਦਾ ਕ੍ਰਿਮੀਨਲ ਰਿਕਾਰਡ ਚੈੱਕ ਕਰਦੇ ਹਾਂ ਕਿ ਅਪਰਾਧਿਕ ਗਤੀਵਿਧੀਆਂ ਕੀ ਆ, ਤਾਂ ਕਿ ਸਾਨੂੰ ਲਾਅ ਐਂਡ ਆਰਡਰ ਦੀ ਕੋਈ ਪ੍ਰੋਬਲਮ ਨਾ ਆਏ। ਅੱਜ ਪਠਾਨਕੋਟ ਪੁਲਿਸ ਵੱਲੋਂ ਇਸ ਸੰਬੰਧੀ ਲਾਅ ਐਂਡ ਆਰਡਰ ਦੀ ਜਿਹੜੀ ਹੈਗੀ ਆ ਸਥਿਤੀ ਨੂੰ ਭਾਂਪਦਿਆਂ ਹੋਇਆਂ ਭਾਰੀ ਜਿਹੜਾ ਸੁਰੱਖਿਆ ਬਲ ਤਾਇਨਾਤ ਕੀਤਾ ਗਿਆ ਸੀ। ਕੱਲ੍ਹ ਸਾਡੀ ਜਿਹੜੀ ਆ ਰਿਕਾਰਡ ਜਿਹੜਾ ਹੈਗਾ, ਅਸੀਂ ਉਸ ਨੂੰ ਚੈੱਕ ਕੀਤਾ ਤੇ ਇਹਦੇ ਖਿਲਾਫ ਜਿਹੜੇ ਹੈਗੇ ਆ, ਉਹ 6 ਮੁਕੱਦਮੇ ਨਾਰਕੋਟਿਕਸ ਦੇ ਆਲਰੇਡੀ ਦਰਜ ਹੈ। ਅਤੇ ਇਹ ਵਿਅਕਤੀ ਜਿਹੜਾ ਹੈਗਾ ਆ, ਇਹ ਜਿਹਦਾ ਇਹ ਘਰ ਹੈਗਾ ਆ, ਇਹ ਬੇਸਿਕਲੀ ਵਾਇਲੇਸ਼ਨ ਜਿਹੜੀ ਆ ਮਿਊਨਿਸਪਲ ਐਕਟ ਦੀ ਵਾਇਲੇਸ਼ਨ ਵੀ ਕੀਤੀ ਹੋਈ ਆ, ਜਿਹਦੇ ਸਦਕਾ ਮਿਊਨਿਸਪਲ ਕਾਰਪੋਰੇਸ਼ਨ ਨੇ ਜਿਹੜਾ ਹੈਗਾ ਇਹਨੂੰ ਆਪਣੇ ਲੀਗਲ ਨੋਟਿਸਸ ਦੇ ਦਿੱਤੇ ਸੀਗੇ। ਉਸ ਲੀਗਲ ਨੋਟਿਸਸ ਦੀ ਇਹਨੇ ਪਾਲਣਾ ਨਹੀਂ ਕੀਤੀ, ਜਿਹਦੇ ਤਹਿਤ ਕਾਨੂੰਨੀ ਕਾਰਵਾਈ ਕਰਦੇ ਹੋਏ in the presence of magistrate ਜਿਹੜਾ ਹੈਗਾ, ਇਹਦੀ ਡੈਮੋਲੀਸ਼ਨ ਜਿਹੜੀ ਹੈਗੀ ਆ, ਇਨਕਰੋਚਮੈਂਟ ਡੈਮੋਲੀਸ਼ਨ ਜਿਹੜੀ ਹੈ ਕਰ ਦਿੱਤੀ ਗਈ ਹੈ। ਪਰ ਇਨ ਐਡੀਸ਼ਨ ਟੂ that, ਇਹਦੇ ਰਿਕਾਰਡ ਵੇਖਣ ਤੋਂ ਪਤਾ ਲੱਗਿਆ ਕਿ ਇਹ ਜਿਹੜਾ ਹੈਗਾ ਅਪਰਾਧਿਕ ਗਤੀਵਿਧੀਆਂ ਦੇ ਵਿੱਚ ਲਿਪਤ ਆ, ਨਾਰਕੋਟਿਕਸ ਦੀ ਜਿਹੜੀ ਹੈਗੀ ਆ ਪੈਡਲਿੰਗ ਐਂਡ ਸਮਗਲਿੰਗ ਵਿੱਚ ਲਿਪਤ ਆ। ਤੇ ਜ਼ਾਹਰਾ ਤੌਰ ਦੇ ਉੱਤੇ ਇਹਦਾ ਰਿਕਾਰਡ ਦੇਖਣ ਤੋਂ ਪਤਾ ਲੱਗਿਆ ਕਿ ਇਹ ਵਿਅਕਤੀ ਜਿਹੜਾ ਹੈਗਾ ਆ, ਇਹ ਆਪਣੇ ਆਪ 'ਚ ਇੱਕ ਸੀਨਾ ਜ਼ੋਰ ਆ। ਇੱਕ ਪਾਸੇ ਤਾਂ ਅਪਰਾਧਿਕ ਗਤੀਵਿਧੀਆਂ ਨੇ, ਇੱਕ ਦੂਜੇ ਪਾਸੇ ਜਿਹੜਾ ਹੈਗਾ ਆ ਉਹ ਮਿਊਨਿਸਪਲ ਐਕਟ ਦੀ ਵਾਇਲੇਸ਼ਨ ਕਰ ਰਿਹਾ। ਸੋ ਡੈਮੋਲੀਸ਼ਨ ਹੋ ਚੁੱਕੀ ਆ ਤੇ everything is went peaceful.
Demolition drive ਹੈ, ਉਹਦੇ ਵਿੱਚ ਅੱਜ ਦੋ ਡੈਮੋਲੀਸ਼ਨ ਸੀਗੀਆਂ ਜਿਹੜੀਆਂ ਕਾਰਪੋਰੇਸ਼ਨ ਦੇ ਆਰਡਰਸ ਤੇ ਅੱਜ ਦੋ ਕਰਦੇ ਪਏ ਆ। ਤੋ ਇੱਥੇ ਜਿਹੜੀਆਂ ਕੋਈ ਵਾਇਲੇਸ਼ਨਸ ਹੈ, ਉਹਦੇ ਸੰਬੰਧੀ ਜਿਹੜੀ ਇਹਤਿਆਤ ਵੀ ਇੱਥੇ ਰੱਖੀ ਗਈ ਹੈ। ਸਾਡੇ ਕੋਲ ਫਾਇਰ ਬ੍ਰਿਗੇਡ, ਐਂਬੂਲੈਂਸ ਵਗੈਰਾ ਵੀ ਇੱਥੇ ਪ੍ਰਸ਼ਾਸਨ ਵੱਲੋਂ ਆਈਆਂ ਨੇ ਔਰ ਡੈਮੋਲੀਸ਼ਨ ਡਰਾਈਵ ਜਿਹੜੀ ਸ਼ਾਰਟਲੀ ਹੁਣ ਅਸੀਂ ਜਿਹੜਾ ਦੇਖ ਕੇ ਇੱਕ ਵਾਰੀ ਦੇਖਣਾ ਪੈਂਦਾ, ਕੋਈ ਕਰੂਸ਼ੀਅਲ ਇਦਾਂ ਦਾ ਨਹੀਂ, ਉਹ ਐਮਟੀਪੀ ਸਾਹਿਬ ਨੇ ਇੱਕ ਵਾਰੀ ਵੈਰੀਫਾਈ ਕਰ ਲਿਆ ਔਰ ਕੋਈ ਕਨੈਕਸ਼ਨਸ ਵਗੈਰਾ ਕੱਟ ਕੇ ਹੁਣ ਉਹਦੀ ਡਰਾਈਵ ਜਿਹੜੀ ਹੈ ਉਹ ਸ਼ੁਰੂ ਹੋ ਜਾਏਗੀ।
ਪਠਾਨਕੋਟ ਦੇ ਕਿੰਨੀ ਥਾਵਾਂ ਦੇ ਉੱਤੇ?
ਅੱਜ ਦੋ ਜਗ੍ਹਾ ਤੇ ਹੋ ਰਹੀ ਹੈ, ਟੋਟਲ ਦੋ ਡੈਮੋਲੀਸ਼ਨਸ ਨੇ। ਤੇ ਇੱਕ ਜਗ੍ਹਾ ਤੇ ਅਸੀਂ ਆ, ਦੂਸਰੀ ਜਗ੍ਹਾ ਤੇ ਇੱਕ ਹੋਰ ਟੀਮ ਗਈ ਹੋਈ ਹੈ, ਉਹ ਵੀ ਕਰ ਰਹੇ ਆ।
ਸਰ, ਮਿਸ਼ਨ ਯੁੱਧ ਨਸ਼ਾ ਵਿਰੁੱਧ ਵੀ ਕੋਈ ਇਹਦਾ ਹੈਗਾ ਨਾ ਸੰਬੰਧ?
ਦੇਖੋ ਜੀ, ਇਹਦੇ ਚ ਬੇਸਿਕਲੀ ਤੇ ਕਾਰਪੋਰੇਸ਼ਨ ਵੱਲੋਂ ਸਾਨੂੰ ਆਇਆ ਜਿਹੜਾ ਬਿਲਡਿੰਗ ਵਾਇਲੇਸ਼ਨਸ ਨੇ, ਅਦਰਵਾਈਜ਼ ਸੁਣਨ ਦੇ ਵਿੱਚ ਆਇਆ ਕਿ ਇਹਨਾਂ ਤੇ ਅਦਰਵਾਈਜ਼ ਵੀ ਹੋਰ ਵੀ ਐਸਪੈਕਟਸ ਜਿਹੜਾ ਕੁਝ ਡਰੱਗਸ ਵਗੈਰਾ, but that is police angle. ਜਿਹੜੀ ਇਹ ਮੇਨਲੀ ਆ ਉਹ ਕਾਰਪੋਰੇਸ਼ਨ ਦੀ ਜਿਹੜੀ ਆ ਅਦਰਵਾਈਜ਼।
ਬਿਲਡਿੰਗਾਂ ਸਰ ਡਿਮੋਲਿਸ਼ ਕੀਤੀ ਜਾ ਰਹੀ, ਕਿ ਇਹਨਾਂ ਦੇ ਕੋਈ ਨਸ਼ੇ ਦੇ ਕੋਈ ਪਰਚੇ ਪੁਰਚੇ ਦਰਜ ਨੇ?
ਸੁਣਨ ਦੇ ਵਿੱਚ ਇਹੀ ਆਇਆ, ਅਦਰਵਾਈਜ਼ ਸਾਨੂੰ ਜਿਹੜਾ ਕਾਰਪੋਰੇਸ਼ਨ ਵੱਲੋਂ ਆਇਆ, ਅਸੀਂ ਕਾਰਪੋਰੇਸ਼ਨ ਦੇ ਨਿਯਮਾਂ ਅਨੁਸਾਰ ਜਿਹੜੀ ਬਿਲਡਿੰਗ ਲਾਜ਼ ਦੇ ਵਿੱਚ ਹੈ। ਅਦਰਵਾਈਜ਼ ਇਹ ਧਿਆਨ ਦੇ ਵਿੱਚ ਜ਼ਰੂਰ ਆਇਆ, ਇੱਥੇ ਲੋਕ ਇੱਥੇ ਵੀ ਦੱਸ ਰਹੇ ਆ ਕਿ ਕੁਝ ਐਦਾਂ ਦੇ ਪਰਚੇ ਵੀ ਜਿਹੜੇ ਉਹਨਾਂ ਤੇ ਦਰਜ ਹੈਗੇ ਨੇ।
ਉਹਨਾਂ ਨੂੰ ਪਹਿਲਾਂ ਕੋਈ ਸਰ ਨੋਟਿਸ ਵਗੈਰਾ, ਕੋਈ ਵਾਰਨਿੰਗ ਵਗੈਰਾ?
ਬਿਲਕੁਲ ਜੀ, ਪ੍ਰਾਇਰ ਜਦੋਂ ਵੀ ਇੱਕ ਸਰਕਾਰ ਦਾ ਜਿਹੜਾ ਪ੍ਰੋਸੈਸ ਹੁੰਦਾ ਡੈਮੋਲੀਸ਼ਨ ਵਾਸਤੇ, ਉਹ ਕਾਰਪੋਰੇਸ਼ਨ ਵੱਲੋਂ ਬਕਾਇਦਾ ਨੋਟਿਸ ਦਿੱਤੇ ਗਏ, ਆਪਣੇ ਜਿਹੜੇ ਵੀ ਆਪਣੇ ਡਾਕੂਮੈਂਟਸ ਆ ਉਹ ਪੇਸ਼ ਕਰਨ ਲਈ ਪ੍ਰੋਪਰ ਸਮਾਂ ਦਿੱਤਾ ਜਾਂਦਾ। ਉਸ ਤੋਂ ਬਾਅਦ ਹੀ ਜਿਹੜਾ ਕੋਈ ਵੀ ਡੈਮੋਲੀਸ਼ਨ ਦਾ ਫਾਈਨਲ ਆਰਡਰ ਕੀਤਾ ਜਾਂਦਾ, ਉਹ ਕਾਰਪੋਰੇਸ਼ਨ ਵੱਲੋਂ ਕੀਤਾ ਗਿਆ।
ਸਰ, ਨਾਮ ਵਗੈਰਾ ਮੈਂਸ਼ਨ ਕਰ ਸਕਦੇ ਹੋ?
ਇੱਥੇ ਤੇ ਜਿਹੜਾ ਮੇਰੇ ਖਿਆਲ ਨਾਲ ਵਿਸ਼ਾਲ ਕਰਕੇ ਨੇ ਜਿਹੜੇ ਐਗਜ਼ੈਕਟ, ਦੂਸਰਾ ਉਹਨਾਂ ਦਾ ਅਲੱਗ ਹੈ ਕੋਈ।
ਸਰ, ਇੱਥੇ ਜਿਹੜੇ ਪਰਿਵਾਰਕ ਮੈਂਬਰ ਆ, ਉਹ ਕਹਿੰਦੇ ਵੀ ਇੱਥੇ ਮੋਸਟਲੀ ਲੋਕਾਂ ਦੇ ਨਕਸ਼ੇ ਨਹੀਂ ਪਾਸ ਹੈਗੇ, ਸਾਰਿਆਂ ਦੇ ਵਾਇਓਲੇਸ਼ਨ ਹੈਗਾ, ਇਹਨਾਂ ਨੂੰ ਸਿਰਫ ਟਾਰਗੇਟ ਕੀਤਾ ਜਾ ਰਿਹਾ।
ਟਾਰਗੇਟਿੰਗ ਨਹੀਂ, ਜੋ ਕਾਨੂੰਨ ਦਾ ਪ੍ਰੋਸੈਸ ਹੈ, ਜੇ ਕੋਈ ਚੀਜ਼ ਇਲੀਗਲ ਹੈ ਉਹਦੇ ਤੇ ਸਟੈਪ ਬਾਈ ਸਟੈਪ ਜਿਹੜਾ ਕੀਤਾ ਜਾਂਦਾ। ਜੇ ਅੱਗੇ ਵੀ ਕੋਈ ਵਾਇਲੇਸ਼ਨਸ ਹੋਰ ਵੀ ਲੱਭਦੀਆਂ ਤੇ ਉਹਨਾਂ ਤੇ ਵੀ ਜੇ ਕਾਰਪੋਰੇਸ਼ਨ ਜੋ ਜੋ ਐਕਸ਼ਨ ਲਏਗੀ, ਉਹਦੇ ਵਿੱਚ ਜਿਹੜਾ ਪੂਰੇ ਪ੍ਰਸ਼ਾਸਨ ਵੱਲੋਂ ਸਾਥ ਦਿੱਤਾ ਜਾਏਗਾ।
ਸਰ, ਇਸ ਦੇ ਨਾਲ ਨਾਲ ਸ਼ਹਿਰ ਦੇ ਵਿੱਚ ਹੋਰ ਵੀ ਜਗ੍ਹਾ ਤੇ, ਕਈ ਜਗ੍ਹਾ ਤੇ ਇੱਥੇ ਇਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਗੈਰ ਬਿਲਡਿੰਗਾਂ ਜਿਹੜੀਆਂ ਲਗਾਤਾਰ ਤਿਆਰ ਹੋ ਰਹੀਆਂ, ਕਾਰਪੋਰੇਸ਼ਨ ਵੱਲੋਂ ਨੋਟਿਸ ਵੀ ਲਗਾਇਆ ਜਾ ਰਿਹਾ, ਪਰ ਫਿਰ ਕੰਮ ਸ਼ੁਰੂ ਹੋ ਰਿਹਾ।
ਕਾਫੀ ਮਲਟੀਪਲ ਜਿਹੜੀਆਂ ਡੈਮੋਲੀਸ਼ਨਸ, ਜਿੰਨਾ ਕਿ ਅਸੀਂ ਵੀ ਨਿਊਜ਼ਪੇਪਰਸ ਪੜ੍ਹਦੇ ਰਹੀਦਾ, ਕਾਫੀ ਜਿਹੜੀ ਹੈ ਡੈਮੋਲੀਸ਼ਨਸ ਕਾਰਪੋਰੇਸ਼ਨ ਵੱਲੋਂ ਵੀ ਆਪਣੇ ਲੈਵਲ ਤੇ ਔਰ ਏਡੀਸੀ ਅਰਬਨ ਡਿਵੈਲਪਮੈਂਟ ਸਾਹਿਬ ਨੇ ਵੀ ਆਪਣੇ ਲੈਵਲ ਤੇ ਕਾਫੀ ਡੈਮੋਲੀਸ਼ਨਸ ਜਿਹੜੀਆਂ ਪਠਾਨਕੋਟ 'ਚ ਕੀਤੀਆਂ ਔਰ ਅੱਗੇ ਵੀ ਜਿੱਥੇ ਜਿੱਥੇ ਕੋਈ ਵੀ ਗਲਤੀ ਹੋਏਗੀ ਜਾਂ ਕਾਨੂੰਨ ਦੀ ਉਲੰਘਣਾ ਹੋਏਗੀ, ਉੱਥੇ ਕਾਰਵਾਈ ਕੀਤੀ ਜਾਵੇਗੀ।